ਅਗਾਂਹ ਵਧੂ ਹੈ, ਸੋਚ ਹੈ ਕਿ ਆਪਾਂ ਇਸ ਬਾਣੀ ਨੂੰ ਗੁਰੂ ਮੰਨਿਆ। ਆਦਿ ਕਾਲ ਤੋਂ ਲੈ ਕੇ ਜਦੋਂ ਜਦੋਂ ਵੀ ਕਿਸੇ ਨੇ, ਕਿਸੇ ਵਿਅਕਤੀ ਨੇ, ਕਿਸੇ ਮਨੁੱਖ ਨੇ, ਕਿਸੇ ਕੌਮ ਨੇ ਤਰੱਕੀ ਕੀਤੀ, ਆਪਣੇ ਆਪ ਨੂੰ ਇਸ ਪਰਿਵਾਰ ਤੋਂ ਨਿਰੰਕਾਰ ਤੱਕ ਪਹੁੰਚਾਇਆ, ਤੇ ਉਹਦੇ ਦੇ ਵਿੱਚ ਸ਼ਬਦ ਸਹਾਈ ਹੁੰਦਾ ਰਿਹਾ। ਗੁਰੂ ਨਾਨਕ ਸਾਹਿਬ ਨੇ ਤੇ ਐਲਾਨੀਆ ਕਿਹਾ ਕਿ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਕਿ ਜਦੋਂ ਕਿਸੇ ਮਨੁੱਖ ਨੇ, ਕਿਸੇ ਗੁਰਸਿੱਖ ਨੇ ਇਸ ਪਰਿਵਾਰ ਤੋਂ ਲੈ ਕੇ ਨਿਰੰਕਾਰ ਤੱਕ ਪਹੁੰਚਣਾ, ਇਸ ਸੰਸਾਰ ਤੋਂ ਲੈ ਕੇ ਨਿਰੰਕਾਰ ਤੱਕ ਜਾਣਾ ਹੈ, ਤਾਂ ਪਾਤਸ਼ਾਹ ਜੀ ਕਹਿੰਦੇ ਵੀ ਫਿਰ ਉਹਨੂੰ ਧੁਨ ਦੇ ਵਿੱਚ ਧਿਆਨ ਦੇਣਾ ਚਾਹੀਦਾ। ਇਹ ਭੂਮਿਕਾ ਮੈਂ ਆਪ ਜੀ ਨਾਲ ਤਾਂ ਸਾਂਝੀ ਕਰ ਰਿਹਾ ਕਿ ਗੁਰੂ ਪਾਤਸ਼ਾਹ ਜੀ ਨੇ ਇਹ ਬਾਣੀ ਜਿਹੜੀ ਆਪਾਂ ਨੂੰ ਦਿੱਤੀ ਹੈ, ਇਹ ਸਿਰਫ ਵਿਚਾਰ ਵਾਸਤੇ ਜਾਂ ਗਾਉਣ ਵਾਸਤੇ ਜਾਂ ਸਿਰਫ ਗੀਤਾਂ ਦੇ ਰੂਪ 'ਚ, ਰੀਤਾਂ ਦੇ ਰੂਪ 'ਚ ਗਾਉਣ ਵਾਸਤੇ ਨਹੀਂ ਆ। ਖੜੇ ਆਪਾਂ ਪਦਾਰਥ ਵਿੱਚ ਹਾਂ ਤੇ ਪਹੁੰਚਣਾ ਆਪਾਂ ਨਿਰੰਕਾਰ ਦੇ ਦੇਸ਼ ਹੈ, ਤੇ ਇਸ ਪਦਾਰਥ ਦੇ ਦੇਸ਼ ਤੋਂ ਲੈ ਕੇ ਨਿਰੰਕਾਰ ਦੇ ਦੇਸ਼ ਤੱਕ ਆਪਣੀ ਸੁਰਤ ਨੇ ਜਾਣਾ, ਤੇ ਸੁਰਤ ਜਦੋਂ ਵੀ ਟਰੈਵਲ ਕਰੇਗੀ ਇਹ ਸ਼ਬਦ ਤੇ ਕਰੇਗੀ। ਉਹ ਸ਼ਬਦ ਆਪਾਂ ਵਿਚਾਰੀਏ, ਆਪਾਂ ਗਾਈਏ, ਆਪਾਂ ਨੂੰ ਸੁਰਤ ਨਾਲ ਸੁਣੀਏ, ਸੁਰਤ ਨਾਲ ਜਪੀਏ, ਧਿਆਈਏ। ਇਹ ਹਰ ਇੱਕ ਮਨੁੱਖ ਦਾ ਆਪਣਾ ਆਪਣਾ ਤੌਰ ਤਰੀਕਾ ਹੈ। ਪਰ ਇਹ ਸ਼ਬਦ ਸਹਾਈ ਆਪਣੇ ਕੋਲ ਇਸ ਤਰ੍ਹਾਂ ਹੁੰਦਾ ਕਿ ਜਿੱਦਾਂ ਆਪਾਂ ਇੱਥੋਂ ਕੋਈ ਸਫ਼ਰ ਤੈਅ ਕਰਨਾ ਹੋਵੇ ਸਰੀਰ ਨੇ, ਹੁਣ ਗੱਡੀ ਇਕੱਲੀ ਹੈ, ਗੱਡੀ ਦੇ ਵਿੱਚ ਜਾਣਾ ਤੇ ਆਪਾਂ ਨੂੰ ਵਿੱਚ ਬੈਠਣਾ ਪਵੇਗਾ, ਤੇਲ ਚਾਹੀਦਾ, ਗੈਸ ਚਾਹੀਦੀ। ਇਸੇ ਪ੍ਰਕਾਰ ਅਕਾਲ ਦੇ ਘਰ ਨਿਰੰਕਾਰ ਦੇ ਦੇਸ਼ ਜਾਣਾ ਤੇ ਸੁਰਤ ਨੇ ਹੈ, ਪਰ ਸੁਰਤ ਨੂੰ ਕੋਈ ਨਾ ਕੋਈ ਸਾਧਨ ਚਾਹੀਦਾ। ਉਹ ਸਾਧਨ ਸ਼ਬਦ ਹੈ, ਉਹ ਸਾਧਨ ਬਾਣੀ ਹੈ, ਉਹ ਸਾਧਨ ਸੇਵਾ ਹੈ। ਇਸ ਨਿਰੰਕਾਰ ਦੇ ਦੇਸ਼ ਤੱਕ ਪਹੁੰਚਣ ਵਾਸਤੇ ਆਪਣੇ ਕੋਲ ਬਾਣੀ ਦੇ ਰੂਪ ਦੇ ਵਿੱਚ ਪਾਤਸ਼ਾਹ ਜੀ ਨੇ ਅਨੰਤ ਤਰ੍ਹਾਂ ਦੇ ਜਿਹੜੇ ਪ੍ਰਕਰਨ ਆਪਣੇ ਨਾਲ ਸਾਂਝੇ ਕੀਤੇ ਹੈ। ਉਸੇ ਪ੍ਰਥਾਏ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਬਦ, ਜਿਸ ਵਿੱਚ ਪਾਤਸ਼ਾਹ ਕਿਰਪਾ ਕਰ ਰਹੇ, ਮਾਝ ਮਹੱਲਾ ਪੰਜਵਾਂ।
ਮਾਝ ਰਾਗ ਦਾ ਇਹ ਪਾਵਨ ਸ਼ਬਦ ਮਹੱਲਾ ਪੰਜਵਾਂ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤਿਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਸਤਿਗੁਰੂ ਕਿਰਪਾ ਕਰਹਿ ਜੀਅ ਪ੍ਰਾਣ ਪ੍ਰਭ ਮਨਹਿ ਅਧਾਰਾ। ਪਾਤਸ਼ਾਹ ਕਿਰਪਾ ਕਰੇ ਕਿ ਜਿਹੜਾ ਸਾਡਾ ਜੀ ਹੈ, ਜਿਹਨੂੰ ਮਨੁਆ ਕਹਿੰਦੇ ਆ, ਇਹਦੇ ਜਿਹੜੇ ਸਵਾਸ ਚੱਲਦੇ ਹਨ ਉਹ ਪ੍ਰਭੂ ਪ੍ਰਮਾਤਮਾ ਦੇ ਅਧਾਰਾ ਭਾਵ ਆਸਰਾ ਤੇ ਚੱਲਦੇ, ਉਹਦੇ ਆਸਰੇ ਚੱਲ ਰਹੇ ਹਨ। ਭਾਵ ਕਿ ਜਿਹੜਾ ਇਸ ਢਾਂਚੇ ਦੇ ਵਿੱਚ ਜਿਹੜੀ ਪੌਣ ਸਵਾਸਾਂ ਦੀ ਵੇਗ ਵਹਿ ਰਹੀ ਹੈ, ਉਹਦਾ ਸਹਾਰਾ, ਉਹਦਾ ਆਸਰਾ ਉਹ ਪ੍ਰਭੂ ਪਰਮਾਤਮਾ ਹੈ, ਜਿਹਦੇ ਗੁਣਾਂ ਨੂੰ ਗਾ ਕੇ ਭਗਤ ਜਨ ਆਪਣਾ ਜੀਵਨ ਬਸਰ ਕਰਦੇ। ਭਗਤ ਜੀਵ ਹੈ ਗੁਣ ਗਾਏ ਅਪਾਰਾ। ਤੇ ਜਿਤਨੇ ਵੀ ਭਗਤ ਜਨ ਹਨ, ਇਹ ਭਗਤ ਦੀ ਡੈਫੀਨੇਸ਼ਨ ਬੜੀ ਸਰਲ ਜਿਹੀ ਕੀਤੀ ਵਿਦਵਾਨਾਂ ਨੇ। ਭਗਤ ਦੇ ਅਰਥ ਕੀਤੇ ਕਿ ਉਹ ਮਨੁੱਖ ਜਿਹਦੇ 'ਚ ਭਾ ਆ ਜਾਏ। ਧਰਤੀ ਤੇ ਰਹਿਣਾ ਹੋਰ ਗੱਲ ਆ, ਪਰਿਵਾਰ 'ਚ ਰਹਿਣਾ ਹੋਰ ਚੀਜ਼ ਹੈ, ਗੁਰਦੁਆਰੇ ਆਉਣਾ ਹੋਰ ਚੀਜ਼ ਹੈ, ਸੇਵਾ ਕਰ ਲੈਣੀ, ਕਥਾ ਕਰ ਲੈਣੀ, ਸੁਣ ਲੈਣੀ ਇਹ ਗੱਲ ਅਲੱਗ ਹੈ, ਪਰ ਭਾਵਨਾ ਆ ਜਾਣੀ ਇਹ ਗੱਲ ਅਲੱਗ ਹੈ। ਪ੍ਰੇਮ ਬਣ ਜਾਣਾ, ਸੇਵਾ ਕਰਨੀ ਸਰੀਰ ਨੇ ਕਰਨੀ ਉਹ ਅਲੱਗ ਹੈ, ਉਹ ਕੰਮ ਹੋ ਰਿਹਾ, ਪਰ ਉਹਦੇ 'ਚ ਭਾਵਨਾ ਬਣ ਜਾਏ, ਉਹਦੇ 'ਚ ਪ੍ਰੇਮ ਆ ਜਾਏ, ਇਹ ਕਿਸੇ ਭਗਤ ਦੇ ਹਿੱਸੇ ਆਉਂਦੀ। ਪਾਤਸ਼ਾਹ ਕਹਿੰਦੇ ਵੀ ਭਗਤ ਦੇ ਵਿੱਚ ਪਹਿਲਾ ਗੁਣ ਉਹ ਜੋ ਵੀ ਕਾਰਜ ਕਰਦਾ, ਜੋ ਵੀ ਕਰਮ ਕਰਦਾ, ਸਤਸੰਗਤ ਕਰਦਾ, ਸਤਸੰਗਤ ਦੇ ਵਿੱਚ ਜੋੜੇ ਝਾੜਦਾ, ਭਾਂਡੇ ਮਾਂਜਦਾ, ਗੁਰੂ ਕੇ ਲੰਗਰਾਂ ਦੇ ਬਰਤਨ ਸਾਫ਼ ਕਰਦਾ, ਜੋ ਵੀ ਕਰਦਾ ਉਹ ਪ੍ਰੇਮ ਦੇ ਵਿੱਚ ਬਹਿ ਕੇ ਕਰਦਾ, ਉਹ ਗੁਰੂ ਦਾ ਸਮਝ ਕੇ ਕਰਦਾ। ਇਹ ਭਗਤ ਦੀ ਡੈਫੀਨੇਸ਼ਨ ਹੈ। ਦੂਜਾ ਅੱਖਰ ਹੁੰਦਾ ਇਹਦਾ ਗੱਗਾ, ਤੇ ਉਹਦਾ ਜਿਹੜਾ ਮਨੁਆ ਹੁੰਦਾ ਉਹ ਰੂਹਾਨੀ ਰੰਗ ਦੇ ਵਿੱਚ ਰੰਗਿਆ ਹੁੰਦਾ, ਰੂਹਾਨੀ ਗਿਆਨ ਦੇ ਵਿੱਚ ਰੰਗਿਆ ਹੁੰਦਾ। ਇੱਕ ਬੌਧਿਕ ਗਿਆਨ ਹੁੰਦਾ, ਇੱਕ ਰੂਹਾਨੀ ਗਿਆਨ ਹੁੰਦਾ। ਪਾਤਸ਼ਾਹ ਕਹਿੰਦੇ ਵੀ ਭਗਤ ਦੇ ਵਿੱਚ ਪਹਿਲੀ ਗੱਲ ਪ੍ਰੇਮ ਆਏਗਾ, ਦੂਜੀ ਗੱਲ ਜਿਹੜਾ ਰੂਹਾਨੀ ਗਿਆਨ ਆਏਗਾ, ਤੀਸਰਾ ਅਰਥ ਹੈ ਤੱਤਾ, ਜਿਹਦਾ ਅਰਥ ਬਣਦਾ ਉਹ ਤਿਆਗ ਦੀ ਭਾਵਨਾ ਆਏਗੀ।
ਜਿੰਨਾ ਚਿਰ ਕਿਸੇ ਵਿੱਚ ਤਿਆਗ ਦੀ ਭਾਵਨਾ ਨਹੀਂ ਆਉਂਦੀ, ਉਹ ਭਗਤ ਨਹੀਂ ਹੋ ਸਕਦਾ। ਉਹ ਗੱਲ ਅਲੱਗ ਹੈ ਕਿ ਕਹਿਣ ਮਾਤਰ ਤੇ ਅਸੀਂ ਸਾਰੇ ਭਗਤੀ ਹਾਂ। ਅੱਜ ਕੱਲ੍ਹ ਤੇ ਬੰਦਾ ਆਪਣੀ ਸਪੇਸ ਛੱਡਣ ਨੂੰ ਤਿਆਰ ਨਹੀਂ ਹੈ ਤੇ ਉਹ ਵੀ ਭਗਤ ਹੈ। ਭਗਤ ਦੇ ਵਿੱਚ ਤਿਆਗ ਨਾ ਦਿਸੇ ਤੇ ਉਹ ਭਗਤ ਨਹੀਂ ਹੋ ਸਕਦਾ। ਤੇ ਆਪਣੇ ਧਰਮ ਦੀ ਇਹ ਪਰੰਪਰਾ ਰਹੀ, ਆਪਣੇ ਧਰਮ ਦੇ ਵਿੱਚ ਤੇ ਆਦਿ ਕਾਲ ਤੋਂ ਲੈ ਕੇ ਗੱਲ ਚੱਲਦੀ ਰਹੀ ਗੁਰੂ ਨਾਨਕ ਸਾਹਿਬ ਵੇਲੇ ਤੋਂ ਕਿ ਸਿੱਖਾਂ ਦੇ ਅੰਦਰ ਸਭ ਤੋਂ ਪਹਿਲਾਂ ਪ੍ਰੇਮ ਪੈਦਾ ਹੋਇਆ, ਫਿਰ ਗਿਆਨ ਆਇਆ, ਫਿਰ ਉਹਨਾਂ ਅੰਦਰ ਤਿਆਗ ਆਇਆ। ਤਿਆਗ ਇੰਨਾ ਗਹਿਰਾ ਆਇਆ ਕਿ ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਵੇਲੇ ਤੋਂ ਲੈ ਕੇ ਗੁਰੂ ਘਰ ਦੇ ਵਿੱਚ ਸੇਵਾਦਾਰ ਰਹੇ। 6 ਪਾਤਸ਼ਾਹੀਆਂ ਬਦਲੀਆਂ, ਸਰੀਰ ਬਦਲੇ, ਉਹ ਗੁਰਿਆਈ ਦਾ ਤਿਲਕ ਦਿੰਦੇ ਰਹੇ ਤੇ ਇੱਕ ਥਾਂ ਵੀ ਕਿਤੇ ਜਣਾਇਆ ਨਹੀਂ ਆ ਵੀ ਮੈਂ ਬਹੁਤ ਪੁਰਾਣਾ, ਵੀ ਮੈਨੂੰ ਗੁਰਗੱਦੀ ਮਿਲਣੀ ਚਾਹੀਦੀ ਆ, ਕਿਉਂਕਿ ਤਿਆਗ ਹੈ। ਤੇ ਜਿੰਨਾ ਚਿਰ ਸਿੱਖ ਮੈਂ ਕਥਾ ਤੋਂ ਹਟ ਕੇ ਵੀ ਜੇ ਬੇਨਤੀ ਕਰੀਏ, ਜਿੰਨਾ ਚਿਰ ਆਪਣੇ 'ਚ ਤਿਆਗ ਨਹੀਂ ਆਏਗਾ, ਓਨਾ ਚਿਰ ਰੂਹਾਨੀ ਰੰਗ ਨਹੀਂ ਆਏਗਾ। ਤੇ ਜਿਤਨਾ ਕੁ ਆਪਣਾ ਜਨਾਜ਼ਾ ਬਾਹਰ ਨਿਕਲ ਰਿਹਾ, ਜਿੰਨਾ ਕੁ ਆਪਾਂ ਭਾਵੇਂ ਕਿਸੇ ਸੰਸਥਾ ਦੀ ਗੱਲ ਹੈ, ਭਾਵੇਂ ਕੌਮ ਦੀ ਗੱਲ ਹੈ, ਭਾਵੇਂ ਕਿਸੇ ਬਹੁਤ ਆਰਗੇਨਾਈਜੇਸ਼ਨ ਦੀ ਗੱਲ ਆ, ਜ਼ਿਆਦਾਤਰ ਆਪਣੇ ਦਿਲਾਂ ਦੇ ਵਿੱਚੋਂ, ਮਨਾਂ ਦੇ ਵਿੱਚੋਂ ਆਪਣਾ ਰੂਹਾਨੀ ਪਤਨ ਹੋ ਰਿਹਾ। ਕਹਿਣ ਮਾਤਰ ਆਪਣੀ ਆਰਗੇਨਾਈਜ਼ ਬਹੁਤ ਵੱਡੀਆਂ ਬਣ ਚੁੱਕੀਆਂ, ਜਥੇਬੰਦੀਆਂ ਵੱਡੀਆਂ ਨੇ, ਆਪਣੇ ਕਾਫਲੇ ਵੱਡੇ ਹੁੰਦੇ ਜਾ ਰਹੇ ਹੈ, ਪਰ ਕਾਫਲਿਆਂ ਵਿੱਚੋਂ, ਜਥਿਆਂ ਦੇ ਵਿੱਚੋਂ, ਜਥੇਬੰਦੀਆਂ ਦੇ ਵਿੱਚੋਂ ਤੁਹਾਨੂੰ ਆਪਣਾ ਜਿਹੜਾ ਰੂਹਾਨੀ ਪਤਨ ਦਿਸ ਰਿਹਾ ਹੈ। ਕਿਸੇ ਦਾ ਅਭਿਆਸ ਨਹੀਂ ਹੈ, ਕੋਈ ਰੂਹਾਨੀ ਰੰਗ 'ਚ ਨਹੀਂ ਰੰਗਿਆ ਹੋਇਆ, ਕਿਸੇ ਕੋਲ ਤਿਆਗ ਨਹੀਂ ਹੈ। ਤਿਆਗ ਗਿਆਨ ਤੋਂ ਬਿਨਾਂ ਨਹੀਂ ਆ ਸਕਦਾ। ਮੈਂ ਧਿਆਨ ਦੇਣਾ, ਮੈਂ ਹਲੇ ਭਗਤ ਦੇ ਅਰਥ ਕਰ ਰਿਹਾ। ਤਿਆਗ ਹੋਣਾ ਸਿੱਖ 'ਚ ਲਾਜ਼ਮੀ ਹੈ, ਪਰ ਤਿਆਗ ਰੂਹਾਨੀ ਗਿਆਨ ਤੋਂ ਬਿਨਾਂ ਆ ਨਹੀਂ ਸਕਦਾ। ਤੇ ਰੂਹਾਨੀ ਗਿਆਨ ਕਦੇ ਵੀ ਪ੍ਰੇਮ ਤੋਂ ਬਿਨਾਂ ਨਹੀਂ ਪੈਦਾ ਹੁੰਦਾ। ਪਾਤਸ਼ਾਹ ਕਹਿ ਰਹੇ ਹੈ ਵੀ ਭਗਤ ਦੇ ਵਿੱਚ ਇਹ ਤਿੰਨ ਗੁਣ ਹੋਣੇ ਲਾਜ਼ਮੀ ਆ। ਪਹਿਲਾਂ ਉਹ 'ਚ ਪ੍ਰੇਮ ਆਉਣਾ, ਫਿਰ ਗਿਆਨ ਆਉਣਾ, ਫਿਰ ਤਿਆਗ ਆਉਣਾ। ਤੇ ਜਿੰਨਾ ਚਿਰ ਸਿੱਖਾਂ 'ਚ ਤਿਆਗ ਨਹੀਂ ਆਏਗਾ, ਇਹਨਾਂ 'ਚ ਆਪੋ ਜਿਹੜੀ ਪਾਟੋ ਧਾੜ ਆ ਇਹ ਵੱਧਦੀ ਜਾਏ। ਤੁਸੀਂ ਵੇਖਿਆ ਥੱਲੇ ਤੋਂ ਲੈ ਕੇ ਉੱਪਰ ਤੱਕ, ਨਿੱਕੀਆਂ ਛੋਟੀਆਂ ਸੁਸਾਇਟੀਆਂ ਕਮੇਟੀਆਂ ਤੋਂ ਲੈ ਕੇ ਉੱਪਰ ਤੱਕ ਜਥੇਬੰਦੀਆਂ ਤੱਕ, ਇਵੇਂ ਕਿ ਵੱਡੇ ਦਲਾਂ ਪੰਥਾਂ ਤੱਕ ਖਾਲਸਾ ਪੰਥ ਵਿੱਚ ਪਾਟੋ ਤਾੜ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਕਾਰਨ ਇੱਕੋ ਹੈ ਕਿ ਸਿੱਖਾਂ ਦੇ ਵਿੱਚ ਤਿਆਗ ਦੀ ਭਾਵਨਾ ਖਤਮ ਹੁੰਦੀ ਜਾ ਰਹੀ ਹੈ। ਮੈਂ ਚਾਹੁੰਦਾ ਵੀ ਜੋ ਜਿੱਥੇ ਮੈਂ ਬੈਠਾ ਇਹਦੇ ਕਾਬਲ ਹੋਰ ਕੋਈ ਬੰਦਾ ਹੈ ਹੀ ਨਹੀਂ। ਬਸ ਇਹ ਤਿਆਗ ਜਿਹੜਾ ਹੈ ਇਹ ਰੂਹਾਨੀ ਗਿਆਨ ਤੋਂ ਬਿਨਾਂ ਨਹੀਂ ਆ ਸਕਦਾ, ਤੇ ਰੂਹਾਨੀ ਗਿਆਨ ਜਿਹੜਾ ਪ੍ਰੇਮ ਤੋਂ ਬਿਨਾਂ ਨਹੀਂ ਪੈਦਾ ਹੋ ਸਕਦਾ।
ਤੁਸਾਂ ਜਥੇਬੰਦੀਆਂ, ਜਥੇਦਾਰ ਬਹੁਤ ਵੱਡੀਆਂ ਵੱਡੀਆਂ ਆਰਗੇਨਾਈਜ਼ ਵੇਖੀਆਂ, ਪਰ ਉਹਨਾਂ ਦੇ ਵਿੱਚ ਰੂਹਾਨੀ ਪਤਨ ਹੁੰਦਾ ਆ ਰਿਹਾ। ਸਿੱਖਾਂ ਦੇ ਵਿੱਚ ਤੇ ਗੱਲ ਕਦੇ ਵੀ ਕਬੂਲ ਨਹੀਂ ਹੋ ਸਕਦੀ ਕਿ ਸਿੱਖਾਂ ਦੀ ਕੋਈ ਆਰਗੇਨਾਈਜ਼, ਸਿੱਖਾਂ ਦੀ ਕੋਈ ਜਥੇਬੰਦੀ, ਕੋਈ ਦਲ ਪੰਥ ਜਿਹਦੇ 'ਚ ਰੂਹਾਨੀ ਨਾ ਹੋਵੇ, ਜਿਹਦੇ 'ਚ ਰੂਹਾਨੀ ਰੰਗ ਨਾ ਹੋਵੇ, ਜਿਹਦੇ 'ਚ ਭਗਤੀ ਪ੍ਰੇਮ ਦੀ ਖੁਸ਼ਬੂ ਨਾ ਆ ਰਹੀ ਹੋਵੇ, ਉਹ ਕਦੇ ਵੀ ਡਿਫਾਈਨ ਨਹੀਂ ਕਰਦੀ ਇਸ ਗੱਲ, ਕਦੇ ਵੀ ਇਸ ਕੌਮ ਦੀ ਅਗਵਾਈ ਨਹੀਂ ਕਰ ਸਕਦਾ। ਪਤਨ ਹੋਏਗਾ ਹੀ ਹੋਏਗਾ, ਭਾਵੇਂ ਕੋਈ ਸਿੱਖ ਹੈ, ਭਾਵੇਂ ਸਿੱਖਾਂ ਦਾ ਕੋਈ ਪਰਿਵਾਰ ਹੈ, ਭਾਵੇਂ ਕੋਈ ਆਰਗੇਨਾਈਜ਼ ਹੈ, ਭਾਵੇਂ ਕੋਈ ਜਥੇਬੰਦੀ ਹੈ, ਭਾਵੇਂ ਕੋਈ ਵੱਡਾ ਕਾਫਲਾ ਦਲ ਪੰਥ ਹੈ, ਉਹਦੇ ਵਿੱਚ ਜੇ ਰੂਹਾਨੀ ਰੰਗ ਨਹੀਂ ਆ ਤੇ ਉਹ ਸੁੱਕਾ ਸੁੱਕਾ ਜਾਪੇਗਾ ਹੀ ਜਾਪੇਗਾ, ਪ੍ਰੇਮ ਨਹੀਂ ਆ। ਤੇ ਜਿੰਨਾ ਚਿਰ ਪ੍ਰੇਮ ਨਹੀਂ, ਓਨਾ ਚਿਰ ਗਿਆਨ ਵੀ ਨਹੀਂ ਆਏਗਾ। ਜਿੰਨਾ ਚਿਰ ਗਿਆਨ ਨਹੀਂ ਆ ਤੇ ਓਨਾ ਚਿਰ ਤਿਆਗ ਵੀ ਨਹੀਂ ਆ ਸਕਦਾ। ਤੇ ਸਿੱਖ ਦੇ ਵਿੱਚ ਸਭ ਤੋਂ ਪਹਿਲਾਂ ਜੇ ਗੱਲ ਕੋਈ ਹੈ ਕਿਸੇ ਵੀ ਚੀਜ਼ ਦੀ ਅਗਵਾਈ ਕਰਨ ਵਾਸਤੇ, ਉਹ ਤਿਆਗ ਦਾ ਹੋਣਾ ਲਾਜ਼ਮੀ ਹੁੰਦਾ। ਪਾਤਸ਼ਾਹ ਕਹੇ ਭਗਤ ਜਨ ਹਨ ਜਿਨ੍ਹਾਂ ਦੇ ਕੋਲ ਪ੍ਰੇਮ ਵੀ ਹੈ, ਗਿਆਨ ਵੀ ਹੈ ਤੇ ਤਿਆਗ ਵੀ ਹੈ, ਉਹ ਜਿਉਂਦੇ ਹਨ ਧਰਤੀ ਦੇ ਉੱਤੇ ਆਪਣਾ ਜੀਵਨ ਬਸਰ ਕਰਦੇ, ਗੁਣ ਗਾਏ ਅਪਾਰਾ। ਜਿਹੜਾ ਅਪਾਰਾ ਪਾਰਾਵਾਰ ਪ੍ਰਕਿਰਤੀ ਤੋਂ ਵੀ ਪਰੇ ਜਿਹੜਾ ਪਰਮਾਤਮਾ ਹੈ, ਉਹਦੇ ਗੁਣਾਂ ਨੂੰ ਗਾ ਕੇ ਆਪਣਾ ਜੀਵਨ ਬਸਰ ਕਰ ਰਹੇ ਹਨ। ਪਾਤਸ਼ਾਹ ਅੱਗੇ ਕਿਰਪਾ ਕਰੇ, ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਇਆ ਜੀਆ। ਗੁਣ ਨਿਧਾਨ, ਗੁਣਾਂ ਦਾ ਜਿਹੜਾ ਖਜ਼ਾਨਾ ਹੈ ਤੇ ਮ੍ਰਿਤੂ ਤੋਂ ਰਹਿਤ ਕਰ ਦੇਣ ਵਾਲਾ ਜਿਹੜਾ ਪਰਮਾਤਮਾ ਦਾ ਹਰੀ ਵਾਹਿਗੁਰੂ ਜੀ ਦਾ ਨਾਮ ਹੈ ਜਿਹੜਾ ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਇਆ ਜੀਉ। ਪਾਤਸ਼ਾਹ ਜੀ ਕਹਿੰਦੇ ਉਹਨੂੰ ਧਿਆ ਧਿਆ ਕੇ, ਧਿਆਤਾਕਾਰ ਬਿਰਤੀ ਦੇ ਨਾਲ ਧਿਆ ਕੇ ਗੁਰਮੁਖ ਜਨ ਜਿਹੜੇ ਹਨ ਉਹ ਮਹਾ ਸੁਖ ਨੂੰ, ਪਰਮ ਸੁਖ ਨੂੰ ਪ੍ਰਾਪਤ ਕਰ ਲੈਂਦੇ ਹਨ। ਹੁਣ ਅੱਗੇ ਪਾਤਸ਼ਾਹ ਉਹਨਾਂ ਭਗਤ ਜਨਾਂ ਦੀ, ਉਹਨਾਂ ਜਗਿਆਸੂਆਂ ਦੀ ਜਿਹੜੀ ਇਹ ਗੱਲ ਸਾਂਝੀ ਕਰ ਰਹੇ, ਮਨਸਾ ਧਾਰ ਜੋ ਘਰ ਤੇ ਆਵੈ। ਪਾਤਸ਼ਾਹ ਕਹਿੰਦੇ ਸਤਸੰਗਤ ਵਿੱਚ ਮਨੁੱਖ ਦੋ ਰੂਪਾਂ ਦੇ ਵਿੱਚ ਆਉਂਦਾ। ਤੁਸੀਂ ਇਹਨੂੰ ਵੇਖਿਆ, ਆਪਾਂ ਆਪਣੇ ਚ ਝਾਤੀ ਮਾਰੀਏ ਵੀ ਆਪਾਂ ਕਿੱਦਾਂ ਆ ਰਹੇ ਹਾਂ। ਇੱਕ ਮਨੁੱਖ ਕਾਮਨਾ ਅਧੀਨ ਆਉਂਦਾ ਤੇ ਇੱਕ ਭਾਵਨਾ ਅਧੀਨ ਆਉਂਦਾ। ਕਾਮਨਾ ਜਿਹੜੀਆਂ ਹੁੰਦੀਆਂ ਇਹ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ ਮਨੁੱਖ ਦੀਆਂ। ਹਾਂ, ਕਾਮਨਾ ਰੱਬ ਨੂੰ ਮਿਲਣ ਦੀ ਹੋਵੇ ਉਹ ਗੱਲ ਅਲੱਗ ਹੈ। ਜਦੋਂ ਕਾਮਨਾ ਰੱਬ ਨੂੰ ਮਿਲਣ ਦੀ ਪੈਦਾ ਹੋਏਗੀ, ਉਹ 'ਚ ਭਾਵਨਾ ਆਟੋਮੈਟਿਕਲੀ ਆ ਜਾਣੀ ਹੈ, ਉਹਨੂੰ ਲਿਆਉਣ ਦੀ ਲੋੜ ਨਹੀਂ ਪੈਂਦੀ। ਬੰਦਾ ਆਉਂਦਾ ਕਾਮਨਾ ਅਧੀਨ ਆ, ਆਉਂਦਾ ਗੁਰਦੁਆਰੇ, ਮੱਥਾ ਟੇਕਦਾ, ਆਪਣੀ ਕਾਮਨਾਵਾਂ ਦੀਆਂ ਲਿਸਟਾਂ ਗੁਰੂ ਅੱਗੇ ਰੱਖ ਦਿੰਦਾ ਕਿ ਪਾਤਸ਼ਾਹ ਮੈਨੂੰ ਆਹ ਵੀ ਮਿਲੇ, ਆਹ ਵੀ ਮਿਲੇ। ਜਿਹਦੇ ਕਦੇ ਉਹ ਕਾਮਨਾ ਦੇ ਕਰਕੇ ਉਹ ਕਦੇ ਜਪਜੀ ਸਾਹਿਬ, ਕਦੇ ਸੁਖਮਨੀ ਸਾਹਿਬ ਇਹ ਪੜ੍ਹਦਾ ਵੀ ਹੈ, ਜਪ ਵੀ ਕਰਦਾ, ਪਰ ਜਦੋਂ ਇਹ ਕਾਮਨਾ ਪੂਰੀ ਹੋ ਜਾਂਦੀ ਕਈ ਵਾਰੀ ਇਹ ਦੁੱਖ ਬਣਦਾ ਕਿ ਉਹਦਾ ਜਪ ਵੀ ਛੁੱਟ ਜਾਂਦਾ। ਇੱਦਾਂ ਆਪਣੇ ਨਾਲ ਵਾਪਰਦਾ ਘਰਾਂ ਵਿੱਚ, ਬਹੁਤਾਤ ਵਿੱਚ ਮੈਂ ਵੇਖਿਆ ਕਿ ਸਾਡਾ ਤਾਂ ਵਾਹ ਇਹਨਾਂ ਗੱਲਾਂ ਦਾ ਜ਼ਿਆਦਾਤਰ ਪੈਂਦਾ। ਕੋਈ 20 ਦਿਨ ਆਇਆ, ਕੋਈ 21 ਦਿਨ ਆਇਆ, ਸਾਨੂੰ 40 ਦਿਨ ਕਿਹਾ ਤੇਰੀ ਅੱਛਾ ਆਸਾ ਪੂਰੀ ਹੋ ਜਾਣੀ, ਉਹ ਆਸਾ ਪੂਰੀ ਹੋ ਗਈ ਤੇ ਜਪ ਚਲਾ ਗਿਆ, ਅੰਮ੍ਰਿਤ ਵੇਲਾ ਚਲਾ ਗਿਆ, ਨਿਤਨੇਮ ਜਾਂਦਾ ਰਿਹਾ, ਗੁਰਦੁਆਰੇ ਮੱਥਾ ਟੇਕਣਾ ਜਾਂਦਾ ਰਿਹਾ। ਇੱਦਾਂ ਦੇ ਮਨੁੱਖਾਂ ਦੀ ਤੁਹਾਨੂੰ ਦੁਨੀਆ ਦੇ ਉੱਤੇ ਭੀੜ ਮਿਲੇਗੀ, ਜਿਹੜੇ ਸਿਰਫ ਕਾਮਨਾ ਅਧੀਨ ਆ ਰਹੇ ਆ, ਕਾਮਨਾ ਅਧੀਨ ਜਿਉਂਦੇ ਆ। ਪਾਤਸ਼ਾਹ ਕਹਿੰਦੇ ਵੀ ਹਾਂ, ਪਰਮਾਤਮਾ ਜੀ ਪੂਰੀ ਤੇ ਕਰਦੇ ਆ, ਪਰ ਜਿੰਨਾ ਚਿਰ ਸਿੱਖ ਦੀ ਕਾਮਨਾ ਭਾਵਨਾ ਵਿੱਚ ਨਾ ਤਬਦੀਲ ਹੋਵੇ, ਕਾਮਨਾ ਅਧੀਨ ਕੈਸੇ ਪਾਵੈ ਜਗਦੀਸ਼ ਕੋ, ਕਾਮਨਾ ਤੇ ਚਾਹੀਦੀ ਹੈ, ਕਾਮਨਾ ਤੇ ਹੋਣੀ ਚਾਹੀਦੀ ਹੈ, ਪਰ ਕਾਮਨਾ ਦੇ ਵਿੱਚ ਜਪਦੇ ਜਪਦੇ ਜਿਹਦੀ ਕਾਮਨਾ ਪੂਰੀ ਹੋਣ ਵਾਸਤੇ ਕਦੇ ਜਪ ਜੀ ਪੜ੍ਹਦੇ ਪੜ੍ਹਦੇ ਜਪ ਜੀ ਦਾ ਰੂਪ ਹੋ ਜਾਣਾ, ਉਹਦੇ ਨਾਲ ਪ੍ਰੇਮ ਬਣ ਜਾਣਾ, ਇਹਨੂੰ ਭਾਵਨਾ ਕਹਿੰਦੇ ਆ। ਮੁੱਖ ਦੋ ਤਰੀਕੇ ਆਪਾਂ ਸਾਰੇ ਵਿਚਰਦੇ ਸੰਸਾਰ ਦੇ ਵਿੱਚ। ਸਾਰੇ ਇਸ ਤਰੀਕੇ ਆਪਾਂ ਨਹੀਂ ਆ ਰਹੇ ਗੁਰਦੁਆਰੇ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਪਿਆਰ ਹੈ, ਇੱਦਾਂ ਨਹੀਂ ਹੈ ਵੀ ਕਲਗੀਆਂ ਵਾਲੇ ਦਾ ਸਾਨੂੰ ਹੁਕਮ ਹੈ ਅਸੀਂ ਤਾਂ ਗੁਰਦੁਆਰੇ ਜਾਂਦੇ ਹਾਂ। ਕੋਈ ਨਾ ਕੋਈ ਕਾਮਨਾ ਤੇ ਹੋਰ ਹੈ, ਇੱਛਾ ਤੇ ਕੋਈ ਹੋਰ ਹੈ। ਤੇ ਜਿਹੜਾ ਇਸ ਤਰੀਕੇ ਆ ਰਿਹਾ, ਪਰ ਇੱਛਾ ਤੇ ਪੂਰੀ ਹੋ ਜਾਂਦੀ ਆ, ਪਰ ਉਹਦਾ ਜਿਹੜਾ ਆਪਣਾ ਮਕਸਦ ਹੈ, ਮੁੱਦਾ ਤੇ ਆਪਣਾ ਹੈ ਕਿ ਇਸ ਪਰਿਵਾਰ ਤੋਂ ਨਿਰੰਕਾਰ ਦੇ ਦੇਸ਼ ਤੱਕ ਪਹੁੰਚਣਾ। ਕਰਮ ਤੇ ਆਪਣਾ ਇਹ ਹੈ ਕਿ ਸੰਸਾਰ ਤੇ ਰਹਿੰਦੇ ਰਹਿੰਦੇ ਉਸ ਨਿਰੰਕਾਰ ਦੇ ਘਰੇ ਚਲੇ ਜਾਣਾ, ਕਰਮ ਤੇ ਆਪਣਾ ਇਹ ਹੈ। ਪਰ ਕਾਮਨਾਵਾਂ ਤੇ ਪੂਰੀਆਂ ਹੋ ਜਾਂਦੀਆਂ, ਧਰਮ ਅਰਥ ਕਾਮ ਮੋਖ ਮਨੁੱਖ ਨੂੰ ਮਿਲ ਜਾਂਦੇ, ਉਹ ਫਿਰ ਖਤਮ ਹੋ ਜਾਂਦੀ ਕਹਾਣੀ, ਉੱਥੇ ਟਿਕ ਜਾਂਦਾ ਬੰਦਾ, ਉਹ ਫਿਰ ਪਦਾਰਥਵਾਦ 'ਚ ਉਲਝ ਜਾਂਦਾ। ਪਾਤਸ਼ਾਹ ਕਹਿ ਰਿਹਾ ਮਨਸਾ ਧਾਰ ਜੋ ਘਰ ਤੇ ਆਵੇ, ਗੁਰੂ ਉਹਦੀਆਂ ਮਨਸ਼ਾ ਤੇ ਪੂਰੀਆਂ ਕਰਦਾ, ਇੱਛਾ ਤੇ ਪੂਰੀਆਂ ਕਰਦਾ। ਜਿੱਦਾਂ ਮੈਨੂੰ ਇੱਕ ਚੇਤੇ ਹੋਇਆ ਪ੍ਰਮਾਣ, ਰਾਮਚੰਦਰ ਦੇ ਦਰਬਾਰ ਦੇ ਵਿੱਚ ਵਿਭੀਖਣ ਆਉਂਦਾ। ਵਿਭੀਖਣ ਮਨ 'ਚ ਇੱਕ ਸੰਕਲਪ ਪੈਦਾ ਕਰਦਾ ਵੀ ਰਾਮਚੰਦਰ ਨੇ ਲੰਕਾ ਤੇ ਜਿੱਤ ਲੈਣੀ ਆ ਹੁਣ, ਤੇ ਜੇ ਹੋਵੇ ਨਾ ਤੇ ਕਿਤੇ ਇਹ ਰਾਜ ਭਾਗ ਇਹਨੇ ਕੀ ਕਰਨਾ, ਮੈਨੂੰ ਦੇ ਦੇ ਬਾਅਦ ਵਿੱਚ। ਇਹ ਸੰਕਲਪ ਪੈਦਾ ਕਰਕੇ, ਖਿਆਲ ਪੈਦਾ ਕਰਕੇ, ਥਾਟ ਪੈਦਾ ਕਰਕੇ ਰਾਮਚੰਦਰ ਦੇ ਦਰਬਾਰ ਚਲਿਆ ਜਾਂਦਾ, ਸ਼ਰਨ ਚਲੇ ਜਾਂਦਾ। ਜਦੋਂ ਚਲੇ ਜਾਂਦਾ ਤੇ ਉਹ ਰਾਮਚੰਦਰ ਨੂੰ ਅਵਤਾਰੀ ਪੁਰਸ਼ ਸਨ, ਉਹਨਾਂ ਜਦੋਂ ਦ੍ਰਿਸ਼ਟੀ ਮਾਰੀ, ਅੱਖਾਂ ਦੇ ਨੇਤਰ ਭਰ ਕੇ ਤੱਕਿਆ ਵਿਭੀਖਣ ਵੱਲ, ਤੇ ਫੁਰਨੇ ਦਾ ਸੰਕਲਪ ਸੀ ਜਿਹੜਾ ਉਹ ਮਿਟ ਗਿਆ, ਨਾਲ ਦੀ ਨਾਲ ਖਤਮ ਹੋ ਗਿਆ। ਰਾਮਚੰਦਰ ਜੀ ਕਹਿਣ ਲੱਗੇ ਵੀ ਵਿਭੀਸ਼ਣ, ਇਹ ਜਿਹੜਾ ਰਾਜ ਭਾਗ ਆ, ਇਹ ਤੂੰ ਚਿਰੰਜੀਵੀ ਹੋ ਚੁੱਕਿਆ ਤੇ ਤੇਰਾ ਹੋਇਆ। ਵਿਭੀਖਣ ਕਹਿਣ ਲੱਗਾ ਵੀ ਹੁਣ ਮੇਰੇ ਮਨ ਦੇ ਵਿੱਚ ਉਹ ਸੰਕਲਪ ਹੀ ਨਹੀਂ, ਮੇਰਾ ਫੁਰਨਾ ਮਿਟ ਗਿਆ, ਮੇਰੇ ਮਨ 'ਚ ਚਾਅ ਹੀ ਨਹੀਂ ਰਿਹਾ ਹੁਣ ਉਸ ਗੱਲ ਦਾ, ਮੇਰੇ ਮਨ 'ਚ ਰਾਜ ਦੀ ਇੱਛਾ ਰਹੀ ਨਹੀਂ ਆ। ਰਾਮਚੰਦਰ ਕਹਿਣ ਲੱਗੇ ਵੀ ਨਹੀਂ, ਤੇਰੇ ਮਨ 'ਚੋਂ ਫੁਰਨਾ ਮਿਟਿਆ ਜਾਂ ਨਾ ਮਿਟਿਆ, ਪਰ ਤੂੰ ਘਰੋਂ ਤੁਰਨ ਵੇਲੇ ਸੰਕਲਪ ਤੇ ਕੀਤਾ ਸੀ ਨਾ, ਸੰਕਲਪ ਤੇ ਤੇਰਾ ਪੂਰਾ ਹੋਏਗਾ ਹੀ ਹੋਏਗਾ। ਤੇ ਤੂੰ ਚਿਰੰਜੀਵੀ ਹੋਇਆ, ਇਹ ਰਾਜ ਭਾਗ ਤੇਰਾ ਹੋਇਆ। ਪਾਤਸ਼ਾਹ ਫੁਰਨੇ ਮਿਟਾਉਣ ਦੀ ਸਮਰੱਥਾ ਰੱਖਦੇ ਆ। ਪਾਤਸ਼ਾਹ ਕਹਿੰਦੇ ਮਨਸਾ ਧਾਰ ਜੋ ਘਰ ਤੇ ਆਵੇ। ਤੇ ਆਪਾਂ ਨੂੰ ਸੋਚਣਾ ਵੀ ਚਾਹੀਦਾ, ਆਪਾਂ ਗੁਰਦੁਆਰੇ ਆਈਏ, ਗੁਰਸੰਗਤ ਜਾਈਏ, ਮੰਦਰ ਮਸਜਿਦ ਜਾਈਏ, ਆਪਣੇ ਧਰਮਾਂ ਦੇ ਮੁਤਾਬਕ ਮੈਂ ਕਹਿ ਰਿਹਾ, ਕੋਈ ਧਾਰਮਿਕ ਸਥਾਨ ਦੀ ਯਾਤਰਾ ਕਰਨ ਜਾਈਏ, ਘੱਟੋ ਘੱਟ ਆਪਣੇ ਮਨ ਨੂੰ ਰਿੜਕਣਾ ਤੇ ਚਾਹੀਦਾ ਵੀ ਆਪਣੇ ਮਨ 'ਚ ਇਸ ਵਕਤ ਘਰੋਂ ਚੱਲਣ ਵੇਲੇ ਕੀ ਚੱਲ ਰਿਹਾ। ਮਨਸ਼ਾ ਤੇ ਉਹੀ ਆ ਨਾ, ਮਨਸ਼ਾ ਜੋ ਬਾਹਰੋਂ ਵਿਖਾਈ ਜਾਂਦੀ ਹੈ ਸੰਸਾਰ ਨੂੰ, ਉਹ ਮਨਸ਼ਾ ਨਹੀਂ ਹੁੰਦੀ, ਉਹ ਹੋਰ ਕੁਛ ਹੁੰਦਾ। ਕਾਮਨਾ ਤੇ ਉਹੀ ਹੈ। ਘਰੋਂ ਚੱਲੇ ਆ ਕਿ ਗੁਰੂ ਨਾਲ ਪ੍ਰੇਮ ਕਰਕੇ ਚੱਲੇ ਆ, ਕੋਈ ਕਾਮਨਾ ਕਰਕੇ ਚੱਲੇ ਆ, ਕੋਈ ਵਿਸ਼ੇਸ਼ ਕਰਮ ਆ ਤਾਂ ਚੱਲੇ ਆ, ਕਾਹਤੋਂ ਚੱਲੇ ਆ? ਪਾਤਸ਼ਾਹ ਕਹਿੰਦੇ ਵੀ ਜਿੰਨਾ ਗੁਰਸਿੱਖਾਂ ਦੀ ਮਨਸ਼ਾ ਘਰੋਂ ਚੱਲਣ ਵੇਲੇ ਇਹ ਹੈ ਕਿ ਗੁਰੂ ਨਾਲ ਪ੍ਰੇਮ ਕਰਨਾ ਤੇ ਪ੍ਰੇਮ ਦੇ ਵਿੱਚ ਇਸ ਤਰੀਕੇ ਉਤਰ ਜਾਣਾ ਕਿ ਸਾਡਾ ਜੰਮਣ ਮਰਨ ਮਿਟ ਜਾਏ। ਹੁਣ ਇਹ ਭਾਵਨਾ ਆਪਣੀ ਸਾਰਿਆਂ ਦੀ ਤੇ ਨਹੀਂ ਨਾ ਬਣਦੀ, ਕਿਉਂਕਿ ਆਦਿ ਕਾਲ ਤੋਂ ਲੈ ਕੇ ਚੱਲਦਾ ਰਿਹਾ ਜੀ, ਮਨੁੱਖ ਦਾ ਸੁਭਾਅ ਰਿਹਾ। ਜਿੱਦਾਂ ਨੇਚਰ ਦੇ ਵਿੱਚ ਨਾ, ਆਯੁਰਵੈਦਿਕ ਦੇ ਵਿੱਚ ਤੁਸੀਂ ਵੇਖਿਆ ਹੋਊਗਾ, ਇਹ ਬਹੁਤਿਆਂ ਰੋਗਾਂ ਦੀ ਜਿਹੜੀ ਦਵਾਈ ਹੈ, ਇਹ ਹੁਣ ਤੇ ਚਲੋ ਐਲੋਪੈਥੀ, ਹੋਮੋਪੈਥੀ, ਆਯੁਰਵੈਦਿਕ, ਨੇਚਰਪੈਥੀ ਬੜਾ ਕੁਝ ਆ ਗਿਆ। ਆਦਿ ਕਾਲ ਤੋਂ ਲੈ ਕੇ ਪਹਿਲਾਂ ਵਾਲੇ ਸਮੇਂ ਦੇ ਵਿੱਚ ਇਹ ਜਦੋਂ ਕੁਝ ਵੀ ਨਹੀਂ ਸੀਗਾ, ਉਦੋਂ ਮੰਤਰ ਪੈਥੀ ਹੁੰਦੀ ਸੀ। ਭਾਵ ਕਿ ਆਮ ਘਰਾਂ ਦੇ ਵਿੱਚ, ਆਮ ਸੰਸਾਰ ਦੇ ਵਿੱਚ ਮੰਤਰ ਮਾਰ ਕੇ ਕਿਸੇ ਦਾ ਰੋਗ ਠੀਕ ਕਰ ਦੇਣਾ, ਇਹ ਚੱਲਦਾ ਹੁੰਦਾ। ਹੁਣ ਵੀ ਇੱਕ ਜ਼ਿਆਦਾ ਤੁਸੀਂ ਇੱਧਰ ਜੰਮੂ ਕਸ਼ਮੀਰ ਜਾਓ, ਬੰਗਲਾਦੇਸ਼ ਜਾਓ, ਚਾਈਨਾ ਜਾਓ, ਉੱਧਰ ਜ਼ਿਆਦਾ ਇਹਦਾ ਚੀਜ਼ ਦਾ ਪ੍ਰਭਾਵ ਹੈ ਵੀ ਆਹ ਤੇਰੀ ਜਾੜ ਦੁਖਦੀ ਹੈ, ਮੈਂ ਮੰਤਰ ਪੜ੍ਹ ਦੇਣਾ, ਇਹਦਾ ਤੇਰੀ ਜੜ ਹਟ ਜਾਣੀ, ਤੇਰਾ ਸਿਰ ਦੁਖਦਾ, ਮੈਂ ਮੰਤਰ ਪੜ੍ਹ ਦੇਣਾ। ਉਹਨੂੰ ਆਪਣੇ ਪੰਜਾਬ 'ਚ ਮਾਂਦਰੀ ਕਹਿੰਦੇ ਹੁੰਦੇ, ਤੇ ਹੁਣ ਵੀ ਬਹੁਤੀ ਗਲੀ ਪ੍ਰਚਲਿਤ ਹੈ। ਇਹ ਵੀ ਨਹੀਂ ਸੀਗਾ ਕਿ ਉਦੋਂ ਬਹੁਤਾਤ ਦੇ ਵਿੱਚ ਇਹਨਾਂ ਗੱਲਾਂ ਦਾ ਅਸਰ ਹੁੰਦਾ ਸੀ, ਕਿਉਂਕਿ ਉਦੋਂ ਹੋਮੋਪੈਥੀ ਜਾਂ ਐਲੋਪੈਥੀ ਜਾਂ ਆਯੁਰਵੈਦਿਕ ਹੈ ਹੀ ਨਹੀਂ ਸੀ ਕੁਛ। ਉਦੋਂ ਮੰਤਰਾਂ ਦੇ ਆਧਾਰ ਦੇ ਉੱਤੇ ਤੇ 80% ਇਹ ਕੰਮ ਵੀ ਕਰਦੇ ਸਨ। ਕੰਮ ਕਿੱਦਾਂ ਕਰਦੇ ਸਨ? ਆ ਜਿਹੜੇ ਹੋਮੋਪੈਥੀ ਜਾਂ ਐਲੋਪੈਥੀ ਆਯੁਰਵੈਦਿਕ ਜਿਹੜੇ ਵੈਦ ਹਨ, ਉਹ ਵੀ ਇਸੇ ਆਧਾਰ ਤੇ ਕੰਮ ਕਰਦੇ ਆ, ਕਿਉਂਕਿ ਜਿੱਥੋਂ ਮੈਂ ਆਰੰਭਤਾ ਕੀਤੀ, ਸ਼ਬਦ ਨੇ ਤੁਹਾਡੇ ਉੱਤੇ ਅਸਰ ਕਰਨਾ ਹੁੰਦਾ। ਕੋਈ ਡਾਕਟਰ ਕੋਲ ਜਾਓ, ਤੁਹਾਨੂੰ ਬਿਮਾਰੀ ਭਾਵੇਂ ਛੋਟੀ ਆ, ਬਿਲਕੁਲ ਆਮ ਬੁਖਾਰ ਆ, ਉਹਨੇ ਕਹਿਣਾ ਵੀ ਲੈ ਗੋਲੀ ਤੇ ਮੈਂ ਦੇ ਦਿੰਦਾ, ਪਰ ਦੇਖ ਲਾ ਜੇ ਲੋਟ ਆ ਗਿਆ ਤੇ ਠੀਕ, ਨਹੀਂ ਕੰਮ ਖਤਰੇ ਵਾਲੀ ਲੱਗਦਾ, ਤੁਸੀਂ ਠੀਕ ਨਹੀਂ ਹੁੰਦੇ ਤੁਸੀਂ।
ਉਹ ਸ਼ਬਦ ਨੇ ਅਸਰ ਕਰਨਾ ਤੁਹਾਡੇ ਤੇ, ਗੋਲੀ ਨੇ ਅਸਰ ਨਹੀਂ ਕਰਨਾ। ਤੇ ਜੇ ਡਾਕਟਰ ਨੇ ਕਿਹਾ ਬਿਮਾਰੀ ਭਾਵੇਂ ਵੱਡੀ ਹੈ, ਭਾਵੇਂ ਕੈਂਸਰ ਦਾ ਰੋਗ ਹੋਵੇ, ਵੀ ਇਹ ਤੇ ਗੱਲ ਕੁਛ ਨਹੀਂ ਆ, ਤੂੰ ਅੱਧੀ ਗੋਲੀ ਲੈ ਤੇ ਅੱਧੀ ਗੋਲੀ ਨਾਲ ਠੀਕ ਹੋ ਜਾਣਾ। ਮਨੁੱਖ ਦਾ ਮਨ ਉਸ ਗੱਲ ਨੂੰ ਕ੍ਰੀਏਟ ਕਰ ਜਾਂਦਾ ਹੁੰਦਾ। ਤੇ ਜਿਹੜੇ ਪੁਰਾਤਨ ਘਰਾਂ ਦੇ ਵਿੱਚ ਮੰਤਰ ਪੜ੍ਹੇ ਜਾਂਦੇ, ਜਿੱਦਾਂ ਗੁਰੂ ਨਾਨਕ ਸਾਹਿਬ ਜੀ ਦੇ ਪੰਜਵੇਂ ਸਰੂਪ ਗੁਰੂ ਅਰਜਨ ਸਾਹਿਬ ਜੀ ਦਾ ਮੈਂ ਇੱਕ ਪ੍ਰਮਾਣ ਦੇਵਾਂ, ਆਪ ਜੀ ਨੂੰ ਗੱਲ ਭੁਲੇਖਾ ਨਾ ਲੱਗੇ ਵੀ ਕਿਤੇ ਆਪਦੀਆਂ ਬਣਾਈਆਂ ਗੱਲਾਂ। ਸੰਸਕ੍ਰਿਤ ਭਾਸ਼ਾ ਇੱਕ ਸ਼ਬਦ ਉਚਾਰਨ ਕੀਤਾ, ਦਸਨ ਬਿਹੂਨ ਭਯੰਗੰ ਮੰਤਰ ਗਾਰੜੀ ਨਿਵਾਰਨ। ਕਿ ਜਿਹੜੇ ਹੁੰਦੇ ਸੀ ਨਾ ਸਪੇਰੇ, ਉਹਨਾਂ ਕੋਲ ਗਰੜ ਮੰਤਰ ਹੁੰਦਾ ਸੀ। ਉਹ ਗਰੜ ਮੰਤਰ ਪੜ੍ਹ ਕੇ ਤੇ ਸੱਪ ਦੇ ਦੰਦ ਜ਼ਹਿਰ ਕੱਢ ਦਿੰਦੇ ਹੁੰਦੇ ਸਨ। ਹੁਣ ਵੀ ਇੱਦਾਂ ਹੀ ਚੱਲਦਾ ਬਹੁਤ ਆਤ ਵਿੱਚ ਵੀ ਭਾਈ ਇਹ ਜ਼ਹਿਰ ਦਾ ਥੌਲਾ ਪਾ। ਥੌਲਾ ਕੀ ਹੁੰਦਾ? ਇੱਕ ਮੰਤਰ ਹੁੰਦਾ। ਤੇ ਮੰਤਰ ਕੀ ਹੁੰਦਾ? ਇੱਕ ਸ਼ਬਦ ਹੁੰਦਾ। ਤੇ ਇਸ ਸੰਸਾਰ ਦੇ ਉੱਤੇ ਆਦਿ ਕਾਲ ਤੋਂ ਲੈ ਕੇ ਬੜਾ ਲੰਬਾ ਸਮਾਂ ਮੰਤਰ ਦੀ ਪ੍ਰਸਿੱਧੀ ਰਹੀ ਹੈ। ਤੇ ਇਹ ਮੰਤਰ ਹਰੇਕ ਦਾ ਨਹੀਂ ਸੀ ਫਿਰਦਾ ਹੁੰਦਾ, ਕਿਸੇ ਬੰਦੇ ਕੋਲੋਂ ਬੋਲਣ ਦੀ ਕਲਾ ਹੁੰਦੀ ਸੀ। ਉਹੀ ਸ਼ਬਦ ਮੈਂ ਵਰਤਾਂ, ਉਹਦਾ ਅਸਰ ਹੋਰ ਤਰੀਕੇ ਹੋਣਾ, ਉਹੀ ਸ਼ਬਦ ਕੋਈ ਹੋਰ ਵਰਤੇ, ਉਹਦਾ ਅਸਰ ਹੋਰ ਤਰੀਕੇ ਹੋਣਾ। ਇੱਕ ਵਾਰ ਪਹਿਲਾਂ ਵੀ ਮੈਂ ਤੁਹਾਨੂੰ ਇਸ ਗੱਲ ਦਾ ਆਪਾਂ ਸਾਂਝੀ ਕੀਤੀ ਸੀ ਗੱਲ ਵੀ ਸ਼ਬਦ ਸ਼ਬਦ ਹੀ ਹੁੰਦਾ, ਉਹਨੂੰ ਕਿਹੜਾ ਬੰਦਾ ਕਿੱਦਾਂ ਦੀ ਸੁਰਤ ਵਾਲਾ ਵਰਤ ਰਿਹਾ, ਗੱਲ ਅਸਰ ਉਹਦਾ ਹੋਣਾ ਹੁੰਦਾ। ਹੁਣ ਆਪਾਂ ਚਲੋ ਇੱਕ ਸਿਰਫ ਫੋਰ ਐਗਜ਼ਾਮਪਲ ਮੈਂ ਪ੍ਰਮਾਣ ਵਜੋਂ ਗੱਲ ਸਮਝਣ ਦੀ ਕੋਸ਼ਿਸ਼ ਕਰਨੀ। ਸਾਰੇ ਪੰਜਾਬ ਦੇ ਵਿੱਚ ਵੱਡੇ ਵੱਡੇ ਮੋਹਤਬਰ ਬੰਦੇ, ਵੱਡੇ ਵੱਡੇ ਜਥੇਬੰਦੀਆਂ ਦੇ ਆਗੂ, ਇਵਨ ਕਿ ਬੜੇ ਉੱਚੇ ਕੱਦਾਂ ਵਾਲੇ ਲੋਕ ਰੌਲਾ ਪਾ ਹੀ ਰਹੇ ਹਨ, ਖਾਲਿਸਤਾਨ ਖਾਲਿਸਤਾਨ ਦਾ ਢੰਡੋਰਾ ਪਿੱਟ ਰਹੇ ਆ। ਇਸ ਗੱਲ ਦਾ ਢੰਡੋਰਾ ਪਿੱਟ ਰਹੇ ਵੀ ਅਸੀਂ ਗੁਲਾਮ ਹਾਂ ਜੀ, ਸਾਨੂੰ ਸਰਕਾਰਾਂ ਧੱਕਾ ਕਰਦੀਆਂ। ਸਾਰੇ ਆਪਾਂ ਬੋਲੀ ਜਾ ਰਹੇ ਆ, ਕੋਈ ਅਸਰ ਨਹੀਂ ਹੈਗਾ ਆਪਣੇ ਤੇ। ਇੱਕ ਵਾਰੀ ਜਸਟਨ ਟਰੂਡੋ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਇਹ ਬੋਲ ਕਹੇ ਕਿਸੇ ਬਿਆਨ ਦੇ ਵਿੱਚ, ਕਿਸੇ ਪੱਤਰਕਾਰ ਨੂੰ ਬੋਲੇ, ਤੇ ਪੂਰੇ ਸੰਸਾਰ ਦੇ ਵਿੱਚ ਵਰਲਡ 'ਚ ਤਰਸੱਲੀ ਮੱਚ ਗਈ ਨਾਲ ਦੀ ਨਾਲ। ਉਹੀ ਸ਼ਬਦ ਪੰਜਾਬ ਦੀਆਂ ਜਥੇਬੰਦੀਆਂ ਆਗੂ ਸਾਹਿਬਾਨ ਰੋਜ਼ ਬੋਲੀ ਜਾ ਰਹੇ ਹੈ, ਪਰ ਸ਼ਬਦ ਉਹੀ ਹੈ, ਕੌਣ ਬੋਲ ਰਿਹਾ, ਕਿੱਦਾਂ ਦੀ ਸ਼ਕਤੀ ਬੋਲ ਰਹੀ ਹੈ, ਕਿੱਦਾਂ ਦਾ ਮਨੁੱਖ ਬੋਲ ਰਿਹਾ, ਉਹਦਾ ਅਸਰ ਹੁੰਦਾ ਹੁੰਦਾ। ਸੋ ਖੈਰ ਮੈਂ ਚਲੋ ਅਲੱਗ ਵਿਸ਼ੇ ਚਲਿਆ ਗਿਆ। ਕਹਿਣ ਤੋਂ ਭਾਵ ਆਦਿ ਕਾਲ ਤੋਂ ਲੈ ਕੇ ਜਦੋਂ ਤੋਂ ਇਹ ਧਰਤੀ ਦੀ ਉਤਪਤੀ ਹੋਈ ਆ, ਉਦੋਂ ਤੋਂ ਜਦੋਂ ਤੱਕ ਇਹ ਨੇਚਰਪੈਥੀ, ਐਲੋਪੈਥੀ, ਆਯੁਰਵੈਦਿਕ ਪੈਥੀ ਨਹੀਂ ਸੀ ਬਣੀ, ਉਦੋਂ ਮੰਤਰਾਂ ਦੁਆਰਾ ਮਨੁੱਖ ਦੇ ਰੋਗ ਠੀਕ ਕੀਤੇ ਜਾਂਦੇ ਸੀ, ਸ਼ਬਦਾਂ ਦੁਆਰਾ ਉਹਨੂੰ ਠੀਕ ਕੀਤਾ ਜਾਂਦਾ ਸੀ। ਤੇ ਮਨੁੱਖ ਨੇ ਇਹ ਜਦੋਂ ਤੋਂ ਲੈ ਕੇ ਇਹ ਧਰਤੀ ਤੇ ਇਹਦੀ ਉਤਪਤੀ ਹੋਈ ਹੁਣ ਤੱਕ ਜਿੰਨਾ ਕੁ ਸਫ਼ਰ ਕੀਤਾ, ਸ਼ਬਦ ਦੁਆਰਾ ਕੀਤਾ, ਸ਼ਬਦ ਦੁਆਰਾ ਆਪਣਾ ਵਿਕਾਸ ਕੀਤਾ। ਕਿਉਂਕਿ ਸ਼ਬਦ ਦੀ ਆਪਾਂ ਨੂੰ ਸਮਝ ਆਉਂਦੀ ਆ, ਸ਼ਬਦ ਚੇਤਨਤਾ ਹੈ, ਆਪਾਂ ਸੁਚੇਤ ਹਾਂ, ਸ਼ਬਦ ਆਪਣੇ ਅੰਦਰ ਘਰ ਕਰਦਾ, ਸ਼ਬਦ ਦੀ ਸਮਝ ਆਪਾਂ ਨੂੰ ਆਉਂਦੀ ਆ। ਨਹੀਂ ਤੇ ਫਿਰ ਹਜ਼ਾਰਾਂ ਸਾਲ ਤੋਂ ਮਨੁੱਖ ਜਿੱਦਾਂ ਰਹਿ ਰਿਹਾ ਸੀ, ਮੱਖੀਆਂ ਛੱਤਾਂ ਲਾਉਂਦੀਆਂ, 2500 ਸਾਲ ਪਹਿਲਾਂ ਵੀ ਇੱਦਾਂ ਹੀ ਲਾਉਂਦੀਆਂ ਸੀ ਜਿੱਦਾਂ ਹੁਣ ਲਾਉਂਦੀਆਂ, ਉਹਨਾਂ 'ਚ ਕੋਈ ਵਿਕਾਸ ਨਹੀਂ ਹੈਗਾ।
ਚਿੜੀਆਂ ਆਲ੍ਹਣੇ ਉਦਾਂ ਹੀ ਪਾ ਰਹੀਆਂ ਨੇ ਜਿੱਦਾਂ ਪਹਿਲਾਂ ਪਾਉਂਦੀਆਂ, ਉਹਨਾਂ 'ਚ ਕੋਈ ਵਿਕਾਸ ਨਹੀਂ ਹੈਗਾ। ਪਰ ਮਨੁੱਖ ਉਦਾਂ ਦਾ ਵੀ ਨਹੀਂ ਹੈ ਜਿੱਦਾਂ ਦਾ ਪਿਛਲੇ ਸਾਲ ਸੀਗਾ। ਇਹਨੇ ਆਪਣਾ ਵਿਕਾਸ ਕੀਤਾ। ਕਾਹਦੇ ਨਾਲ ਕੀਤਾ? ਸ਼ਬਦ ਨਾਲ ਕੀਤਾ। ਪਾਤਸ਼ਾਹ ਕਹਿ ਰਹੇ ਹੈ ਵੀ ਉਹ ਪ੍ਰਮਾਤਮਾ ਦੇ ਘਰ ਪਹੁੰਚਣ ਵਾਸਤੇ ਤੇਰੇ ਵਾਸਤੇ ਸ਼ਬਦ ਸਹਾਈ ਹੋਵੇਗਾ। ਹੁਣ ਘਰੋਂ ਜਦੋਂ ਤੂੰ ਚੱਲਿਆ, ਮਨਸਾ ਧਾਰ ਜੋ ਘਰ ਤੇ ਆਵੇ, ਉਦੋਂ ਸ਼ਬਦਾਂ ਦਾ ਸੰਕਲਪ ਕਿੱਦਾਂ ਦਾ ਕੀਤਾ, ਉਹਨੇ ਤੇਰੇ ਤੇ ਅਸਰ ਕਰਨਾ ਹੁੰਦਾ। ਇਹ ਮੈਂ ਤਾਂ ਵਿਦਿਆਰਥੀਆਂ ਨਾਲ ਵੀ ਗੱਲ ਕਰਦਾ ਰਹਿਣਾ ਵੀ ਤੁਸੀਂ ਰੋਜ਼ ਕੋਈ ਨਾ ਕੋਈ ਸ਼ਬਦ ਆਪਣੇ ਘਰੋਂ ਦਾ ਘੜੋ, ਵੀ ਕੋਈ ਸ਼ਬਦ ਨੂੰ ਆਪਾਂ ਰਿਪੀਟ ਕਰਨਾ। ਆਪਾਂ ਨੂੰ ਗੁਰੂ ਪਾਤਸ਼ਾਹ ਨੇ ਰੋਜ਼ ਦੀ ਚੜ੍ਹਦੀ ਕਲਾ ਵਾਸਤੇ ਨਿਤਨੇਮ ਦਿੱਤਾ। ਇਹ ਰੋਜ਼ ਦੀ ਰਿਪੀਟਿੰਗ ਇਸੇ ਵਾਸਤੇ ਆ ਨਾ, ਜਿਹੜੀ ਗੱਲ ਨੂੰ ਰੋਜ਼ ਤੁਸੀਂ ਰਿਪੀਟ ਕਰੋ ਉਹਨੇ ਤੁਹਾਡੇ ਤੇ ਅਸਰ ਕਰਨੀ ਕਰਨਾ ਹੁੰਦਾ। ਰੋਜ਼ ਇੱਕ ਗੱਲ ਨੂੰ ਢਹਿੰਦੀ ਕਲਾ ਵਾਲੀ ਗੱਲ ਕਰੀ ਜਾਓ, ਤੁਸੀਂ ਰੋਜ਼ ਸੋਚੀ ਜਾਓ ਵੀ ਮੈਂ ਤਾਂ ਬਿਮਾਰ ਹਾਂ ਜੀ, ਮੈਨੂੰ ਤਾਂ ਕਦੇ ਕੈਂਸਰ ਹੀ ਨਾ ਹੋ ਜੇ, ਮੈਂ ਤਾਂ ਕਦੇ ਇੱਦਾਂ ਹੀ ਨਾ ਹੋ ਜਾ। ਤੁਸੀਂ ਬਿਮਾਰ ਹੋ ਜਾਣਾ ਸੱਚਮੁੱਚ, ਡਾਕਟਰਾਂ ਨੇ ਕਲੀਅਰ ਕਰ ਦੇਣਾ ਵੀ ਭਾਈ ਤੂੰ ਬਿਮਾਰ ਹੈ। ਤੁਸੀਂ ਰੋਜ਼ ਕਹੋ ਵੀ ਮੈਂ ਨਹੀਂ, ਮੈਨੂੰ ਹੋਇਆ ਕੁਝ ਨਹੀਂ ਹੈ, ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ, ਤੇ ਰੋਗ ਮਿਟ ਜਾਣੇ ਆ। ਪਾਤਸ਼ਾਹ ਕਹਿ ਰਹੇ ਹੈ ਮਨਸਾ ਧਾਰ ਜੋ ਘਰ ਤੇ ਆਵੇ, ਜੋ ਸੋਚਿਆ ਉਹ ਹੋਏਗਾ। ਜੋ ਜਿੱਦਾਂ ਦਾ ਸੋਚਦਾ ਉਦਾਂ ਦਾ ਹੋਏਗਾ। ਜੇ ਪੋਜ਼ੀਟਿਵ ਸੋਚੇਗਾ ਤੇ ਪੋਜ਼ੀਟਿਵ ਹੋਏਗਾ, ਨੈਗੇਟਿਵ ਸੋਚੇਗਾ ਤੇ ਨੈਗੇਟਿਵ ਹੋਏਗਾ। ਵੀ ਘਰੋਂ ਚੱਲਣ ਵੇਲੇ ਤੂੰ ਸੋਚਿਆ ਕੀ ਹੈ? ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ ਘਰੋਂ ਚੱਲਣ ਵੇਲੇ ਸੋਚਿਆ ਵੀ ਗੁਰੂ ਨਾਲ ਪ੍ਰੇਮ ਕਰਨਾ, ਗੁਰੂ ਨਾਲ ਇਸ਼ਕ ਕਰਨਾ ਤੇ ਆਪਣਾ ਜੰਮਣ ਮਰਨਾ ਮਿਟ ਲੈਣਾ, ਉਹ ਸਤਸੰਗਤ ਵਿੱਚ ਆਉਂਦੇ ਆ ਤੇ ਆਪਣਾ ਜਨਮ ਮਰਨ ਮਿਟਾ ਕੇ ਚਲੇ ਜਾਂਦੇ, ਮੁਕਤ ਹੋ ਜਾਂਦੇ ਆ। ਸਾਧ ਸੰਗ ਜਨਮ ਮਰਨ ਮਿਟਾਵੈ, ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀਉ। ਤੇ ਗੁਰੂ ਨੂੰ ਭੇਟਦਿਆਂ ਹੀ ਆਸਾਂ ਜਿਹੜੀਆਂ ਹਨ, ਮਨੋਰਥ, ਮਨ ਦੇ ਜਿਹੜੇ ਰਥ ਸੰਕਲਪ ਹਨ, ਉਹ ਸੰਪੂਰਨ ਹੋ ਜਾਂਦੇ। ਜਿੱਦਾਂ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਬਾਲਾ ਪ੍ਰੀਤਮ ਨੇ ਨਾ, ਜਦੋਂ ਪੰਜੋਖਰਾ ਸਾਹਿਬ ਆਏ, ਸਾਖੀ ਆਪ ਜੀ ਨੇ ਬੜੀ ਵਾਰ ਸੁਣੀ, ਤੇ ਇੱਕ ਪੰਡਤ ਨੇ ਮਨ ਦੇ ਵਿੱਚ ਸ਼ੰਕਾ ਪੈਦਾ ਕਰ ਲਿਆ ਵੀ ਇਹ ਨਿੱਕੀ ਜਿਹੀ ਬਰੇਸ ਉਮਰ ਦਾ, ਬਾਲਕ ਉਮਰ ਦਾ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਕਿਵੇਂ ਹੋ ਸਕਦਾ ਹੈ? ਸ਼ੰਕਾ ਪੈਦਾ ਕੀਤਾ ਗੁਰੂ ਨਾਨਕ ਦੀ ਗੱਦੀ ਤੇ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਕਹਿਣ ਲੱਗਾ ਕਿ ਪਾਤਸ਼ਾਹ, ਜੇ ਤੁਸੀਂ ਗੁਰੂ ਹੋ, ਸੰਪੂਰਨ ਗੁਰੂ ਹੋ, ਜੇ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ, ਤੇ ਗੀਤਾ ਦੇ ਅਰਥ ਕਰੋ। ਇਹ ਸਾਖੀ ਸੁਣੀ ਆਪ ਜੀ ਨੇ ਵੀ ਗੀਤਾ ਦੇ ਅਰਥ ਕਰੋ। ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਜਾਣੀ ਜਾਣ ਪਾਤਸ਼ਾਹ ਕਹਿਣ ਲੱਗੇ ਵੀ ਜੇ ਅਸੀਂ ਅਰਥ ਕੀਤੇ ਤੁਸੀਂ ਫੇਰ ਸ਼ੰਕਾ ਕਰਨਾ। ਸ਼ੰਕਾਵਾਦੀ ਮਨੁੱਖ ਦਾ ਕੋਈ ਹੱਲ ਨਹੀਂ ਨਾ ਹੁੰਦਾ, ਉਹਨੇ ਸ਼ੰਕਾ ਕਰੀ ਜਾਣਾ ਹੁੰਦਾ। ਤੂੰ ਫੇਰ ਸ਼ੰਕਾ ਕਰਨਾ ਵੀ ਗੁਰੂ ਨਾਨਕ ਦੇ ਘਰ ਦੀ ਔਲਾਦ ਆ, ਗੁਰੂ ਸਰੂਪ ਨੇ, ਗੁਰੂ ਪੁੱਤਰ ਨੇ, ਕਿਸੇ ਨੇ ਗੀਤਾ ਪੜ੍ਹਾ ਦਿੱਤੀ ਹੋਣੀ ਆ, ਕਿਸੇ ਨੇ ਗ੍ਰੰਥ ਪੜ੍ਹਾ ਦਿੱਤੇ ਹੋਣਗੇ ਛੋਟੀ ਉਮਰ ਦੇ ਵਿੱਚ ਤਾਂ ਕਰ ਦਿੱਤੇ ਆ। ਕਹਿਣ ਲੱਗੇ ਤੁਸੀਂ ਆਪਣੇ ਹਿਸਾਬ ਨਾਲ ਜਿਹਨੂੰ ਪੜ੍ਹਨਾ ਨਾ ਆਉਂਦਾ ਹੋਵੇ ਤੇ ਉਹਨੂੰ ਲੈ ਕੇ ਆਓ, ਅਸੀਂ ਉਹ ਤੋਂ ਗੀਤਾ ਦੇ ਅਰਥ ਕਰਵਾ ਦੇਵਾਂਗੇ। ਤੇ ਉਹ ਪੰਡਤ ਨੇ ਚਲਾਕੀ ਵਰਤੀ, ਉਹਨੇ ਝਿਉਰਾਂ ਦਾ ਪੁੱਤਰ, ਝੀਵਰਾਂ ਦਾ ਪੁੱਤਰ ਛੱਜੂ ਜੀ ਦਾ ਨਾਮ ਸੀ ਤੇ ਗੁੰਗਾ ਸੀ ਤੇ ਬੋਲਾ ਸੀ, ਬੋਲਿਆ ਵੀ ਨਹੀਂ ਸੀ ਜਾ ਰਿਹਾ ਤੇ ਸੁਣਦਾ ਵੀ ਨਹੀਂ ਸੀ। ਉਹਨੂੰ ਲਿਆ ਕੇ ਗੁਰੂ ਪਾਤਸ਼ਾਹ ਦੇ ਸਾਹਮਣੇ ਬਿਠਾ ਦਿੱਤਾ ਕਿ ਜੇ ਤੁਸੀਂ ਸਮਰੱਥ ਹੋ, ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ, ਪੂਰੇ ਗੁਰੂ ਹੋ, ਫਿਰ ਇਹ ਤੋਂ ਗੀਤਾ ਦੇ ਅਰਥ ਕਰਵਾ ਦਿਓ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਨੇ ਨਜ਼ਰ ਭਰ ਕੇ ਛੱਜੂ ਝੀਵਰ ਵੱਲ ਤੱਕਿਆ, ਨਜ਼ਰ ਭਰ ਕੇ, ਮਿਹਰ ਦੀ ਨਜ਼ਰ ਦੇ ਨਾਲ, ਕਿਰਪਾ ਦ੍ਰਿਸ਼ਟੀ ਦੇ ਨਾਲ। ਪਾਤਸ਼ਾਹ ਕਹਿ ਰਹੇ ਨੇ ਵੀ ਆਸ ਮਨੋਰਥ ਪੂਰਨ ਹੋਵੇ, ਆਸਾਂ ਪੂਰੀਆਂ ਹੁੰਦੀਆਂ, ਮਨੋਰਥ ਪੂਰੇ ਹੋ ਜਾਂਦੇ ਆ, ਪਰ ਭੇਟਤ ਗੁਰ ਦਰਸਾਇਆ, ਜੇ ਗੁਰੂ ਤੁਹਾਨੂੰ ਮਿਲਣਾ ਚਾਹੁੰਦਾ, ਗੁਰੂ ਤੁਹਾਡੇ ਵੱਲ ਤੱਕ ਲਵੇ, ਗੁਰੂ ਦੇਖ ਲਵੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਭਰ ਕੇ ਅੱਖਾਂ ਨਾਲ, ਨਜ਼ਰ ਦੀ ਦ੍ਰਿਸ਼ਟੀ ਨਾਲ, ਮਿਹਰ ਦੀ ਕਿਰਪਾ ਦੇ ਨਾਲ ਜੋ ਤੱਕਿਆ ਨਾ ਛੱਜੂ ਝੀਵਰ ਵੱਲ, ਤੇ ਕਪਾਟ ਖੋਲ ਦਿੱਤੇ। ਸਾਰੇ ਗ੍ਰੰਥਾਂ ਦੇ ਜਿਹੜੇ ਆ ਅਰਥ ਫੁਰਨ ਲੱਗ ਪਏ ਉਹਨਾਂ ਨੂੰ, ਗੀਤਾ ਦੇ ਅਰਥ ਕੀਤੇ, ਜ਼ੁਬਾਨੀ ਕੰਠ ਕੀਤੇ। ਤੇ ਉਹ ਜਿਹੜਾ ਪੰਡਤ ਸੀ ਵਿਦਵਾਨ, ਉਹਦਾ ਹੰਕਾਰ ਢੈਲਾ ਹੋਇਆ ਤੇ ਉਹ ਗੁਰੂ ਨਾਨਕ ਦੇ ਘਰ ਦਾ ਸਿੱਖ ਬਣਿਆ। ਪਾਤਸ਼ਾਹ ਕਹਿਣ ਲੱਗੇ ਵੀ ਸਾਡੇ ਧਰਮ ਦੇ ਵਿੱਚ ਕਰਾਮਾਤ ਦਿਖਾਉਣੀ ਕਹਿ ਰਿਹਾ, ਪਰ ਇਹ ਸਾਨੂੰ ਦਿਖਾਉਣੀ ਤਾਂ ਪਈ, ਤੂੰ ਗੁਰੂ ਨਾਨਕ ਦੀ ਗੱਦੀ ਤੇ ਸ਼ੱਕ ਕੀਤਾ, ਤੂੰ ਗੁਰੂ ਨਾਨਕ ਦੇ ਘਰ ਤੇ ਸ਼ੱਕ ਕੀਤਾ। ਪਾਤਸ਼ਾਹ ਕਹਿ ਰਹੇ ਹੈ ਆਸ ਮਨੋਰਥ ਪੂਰਨ ਹੋਵੇ, ਭੇਟਤ ਗੁਰ ਦਰਸਾਇਆ ਜੀਓ, ਵੀ ਗੁਰੂ ਤੁਹਾਡੀਆਂ ਆਸਾਂ ਮਨੋਰਥ ਜਿਹੜੇ ਪੂਰੇ ਕਰਦਾ। ਭੇਟਤ ਗੁਰ ਦਰਸਾਇਆ ਜੀਓ, ਜਦੋਂ ਗੁਰੂ ਨੂੰ ਮਿਲ ਕੇ, ਭੇਟਤ ਦਾ ਭਾਵ ਹੁੰਦਾ ਮਿਲਣਾ, ਗੁਰੂ ਤੁਹਾਡੇ ਉੱਤੇ ਕਿਰਪਾ ਰਹਿਮਤ ਵਰਸਾਉਂਦਾ। ਆਗਮ ਅਗੋਚਰ ਕਿਛ ਮਿਤ ਨਹੀਂ ਜਾਣੀ, ਉਹ ਪਰਮਾਤਮਾ ਆਗਮ ਗਮ ਤੋਂ ਰਹਿਤ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਤੋਂ ਪਰੇ ਹੈ, ਕਿਛ ਮਿੱਤ ਨਹੀਂ ਜਾਣੀ, ਮਨੁੱਖ ਉਹਦੀ ਮਿੱਤ ਨੂੰ, ਮਰਿਆਦਾ ਨੂੰ ਜਾਣਦਾ ਨਹੀਂ ਆ। ਸਾਧਕ ਸਿੱਧ ਧਿਆਵੈ ਗਿਆਨੀ, ਸਾਧਕ ਜਿਹੜੇ ਸਿੱਧੀਆਂ ਪ੍ਰਾਪਤ ਕਰਨ ਵਾਲੇ ਆ, ਸਿੱਧ ਜਿਹੜੇ ਕਰਾਮਾਤਾਂ ਵਿਖਾਉਣ ਵਾਲੇ ਆ, ਤੇ ਜਿਹੜੇ ਗਿਆਨੀ ਲੋਕ ਹਨ, ਤੇ ਸਾਰੇ ਕਹਿੰਦੇ ਉਹ ਪਰਮਾਤਮਾ ਨੂੰ ਧਿਆ ਰਹੇ ਹਨ। ਖੁਦੀ ਮਿਟੀ ਚੂਕਾ ਭੁਲਾਵਾ, ਮਨੁੱਖ ਦੀ ਜਿਹੜੀ ਖੁਦੀ ਹੈ, ਖੁਦੀ ਦਾ ਭਾਵ ਹੁੰਦਾ ਹਉ ਦਾ ਭਾਵ ਜਿਹੜਾ ਮਨੁੱਖ ਦੇ ਅੰਦਰ ਹੈ, ਜਿਹੜਾ ਮੈਂ ਦਾ ਭਾਵ, ਇਹ ਖੁਦ ਦਾ ਭਾਵ ਹੈ ਵੀ ਮੈਂ ਕੁਝ ਹੈਗਾ, ਇਹੀ ਮਿਟਾਉਣਾ ਹੁੰਦਾ ਮਨੁੱਖ ਨੇ ਧਰਤੀ ਤੇ ਰਹਿ ਕੇ। ਜਿੱਦਣ ਇਹ ਮਿਟ ਗਿਆ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿਹਦੇ ਮੈਂ ਮਿਟੀ, ਉਹਦੇ ਆਪਾਂ ਰੱਬ ਹੋ ਜਾਣਾ, ਉਹਦੇ ਪਰਮਾਤਮਾ ਹੋ ਜਾਣਾ। ਇਹ ਕਿਸੇ ਦੀ ਇੱਕ ਜਨਮ ਚ ਮਿਟਦੀ ਹੈ, ਕਿਸੇ ਨੂੰ ਹਜ਼ਾਰਾਂ ਜਨਮ ਲੱਗ ਜਾਂਦੇ ਆ। ਗੁਰੂ ਨਾਨਕ ਕਿਰਪਾ ਕਰੇ ਕਿਸੇ ਦੇ ਇੱਕ ਖਿਣ ਚ ਮਿਟ ਦੇਵੇ। ਪਾਤਸ਼ਾਹ ਕਰੇ ਖੁਦੀ ਮਿਟੀ ਚੂਕਾ ਭੁਲਾਵਾ, ਜਿਹੜਾ ਭੁਲੇਖਾ ਸੀ ਸੰਸਾਰ ਦੇ ਉੱਤੇ, ਸੰਸਾਰ ਨੂੰ ਸੱਚ ਮੰਨਣ ਦਾ, ਨਿਰੰਕਾਰ ਨੂੰ ਦੂਰ ਮੰਨਣ ਦਾ ਇੱਕ ਭਰਮ ਸੀ, ਭੁਲੇਖਾ ਸੀ, ਉਹ ਚੁੱਕਾ ਗਿਆ, ਉਹ ਖਤਮ ਹੋਇਆ। ਗੁਰ ਮਨ ਹੀ ਮਹਿ ਪ੍ਰਗਟਾਇਆ ਜੀਓ, ਤੇ ਗੁਰੂ ਸਾਡੇ ਮਨ ਵਿੱਚ ਹੀ ਜਿਹੜਾ ਪ੍ਰਗਟਾਵਾ ਹੋਇਆ। ਆਨੰਦ ਮੰਗਲ ਕਲਿਆਣ ਨਿਧਾਨਾ, ਉਹ ਪਰਮਾਤਮਾ ਜਿਹੜਾ ਆਨੰਦ ਸਦਾ ਖੇੜੇ ਵਿੱਚ ਰਹਿਣ ਵਾਲਾ ਹੈ ਤੇ ਸਭ ਦੀ ਕਲਿਆਣਤਾ ਕਰਨ ਵਾਲਾ ਨਿਧਾਨਾ ਖਜ਼ਾਨਾ ਹੈ। ਸੂਖ ਸਹਿਜ ਹਰ ਨਾਮ ਬਖਾਨਾ, ਉਹ ਪਰਮਾਤਮਾ ਜੀ ਦਾ ਨਾਮ ਵਖਿਆਣ ਕੀਤਿਆਂ ਪਰਮ ਸੁੱਖ ਤੇ ਸਹਿਜ ਦੀ ਜਿਹੜੀ ਅਵਸਥਾ ਮਿਲ ਜਾਂਦੀ ਹੈ।
ਮਨੁੱਖ ਦੇ ਅੰਦਰ ਕਾਹਲਾਪਣ ਖਤਮ ਹੋ ਜਾਂਦਾ, ਸਹਿਜ ਦੀ ਅਵਸਥਾ ਆ ਜਾਂਦੀ ਹੈ। ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮਹਿ ਪਾਇਆ ਜੀਉ। ਪਾਤਸ਼ਾਹ ਕਹੇ ਹੋਏ ਕਿਰਪਾਲ ਸੁਆਮੀ ਆਪਣਾ, ਜਿਨ੍ਹਾਂ ਦੇ ਉੱਤੇ ਗੁਰੂ ਕਿਰਪਾਲੂ ਹੋ ਜਾਂਦਾ, ਮਾਲਕ ਕਿਰਪਾਲੂ ਹੋ ਜਾਂਦਾ, ਨਾਉ ਨਾਨਕ ਘਰ ਮਹਿ ਆਇਆ ਜੀਉ। ਉਹਨਾਂ ਹਿਰਦਿਆਂ ਦੇ ਰੂਪੀ ਘਰਾਂ ਦੇ ਵਿੱਚ ਪ੍ਰਮਾਤਮਾ ਜੀ ਆਪ ਆ ਕੇ ਆਪਣਾ ਟਿਕਾਣਾ ਕਰ ਲੈਂਦੇ ਹਨ। ਸੋ ਹੁਣ ਤੱਕ 32 ਪਾਵਨ ਸ਼ਬਦ ਆਪਾਂ ਸਮਾਜ ਰਾਗ ਦੇ ਸੰਪੰਨ ਕੀਤੇ ਆ। ਕੱਲ੍ਹ ਆਪਾਂ ਅਗਲਾ ਪਾਵਨ ਸ਼ਬਦ ਵਿਚਾਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਥ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਬਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।